ਪੰਜਾਬ ਦੇ Hoshiarpur ਵਿੱਚ ਕੱਲ ਦੇਰ ਸ਼ਾਮ ਇੱਕ ਮਿਜ਼ਾਈਲ ਗਿਰੀ। ਮਿਜ਼ਾਈਲ ਜੋ ਪਾਕਿਸਤਾਨ ਨੇ ਹਮਲਾ ਕੀਤਾ ਸੀ ਭਾਰਤ ਤੇ, ਔਰ ਇਹ ਮਿਜ਼ਾਈਲ Hoshiarpur ਤੋਂ ਪੰਜਾਹ ਕਿਲੋਮੀਟਰ ਦੂਰ ਜੋ ਕਿ ਇੱਕ ਆਰਮੀ ਕੈਂਪ ਹੈ ਮੁਕੇਰੀਆਂ, ਮੁਕੇਰੀਆਂ ਦੇ ਕੋਲ ਇਹ ਗਿਰੀ ਹੈ। ਮੈਂ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਕਿਉਂਕਿ ਇਹ ਪਹਾੜੀ ਇਲਾਕੇ ਦੇ ਵਿੱਚ ਹੈ, ਥੋੜਾ ਪਹੁੰਚਣਾ, ਇਹ ਬੈਰੀਕੇਡ ਲਗਾ ਦਿੱਤਾ ਗਿਆ ਹੈ ਔਰ ਪੁਲਿਸ ਦੁਆਰਾ ਉੱਥੇ ਜਿਹੜਾ ਜਾਣ ਨਹੀਂ ਦਿੱਤਾ ਜਾ ਰਿਹਾ। ਤੇ ਮੈਂ ਕੋਸ਼ਿਸ਼ ਕਰਦਾ ਹਾਂ, ਕੈਮਰਾਮੈਨ ਨੂੰ ਕਹਿ ਰਿਹਾ ਹਾਂ ਕਿ ਤੁਸੀਂ ਇਹ ਤਸਵੀਰਾਂ ਦਿਖਾਓ। ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਦੋ ਟੁਕੜਿਆਂ ਦੇ ਵਿੱਚ ਇਹ ਜਿਹੜਾ ਮਿਜ਼ਾਈਲ ਜਿਹੜੀ ਹੈ ਇਹ ਨਸ਼ਟ ਕੀਤੀ ਗਈ ਹੈ। ਭਾਰਤੀ ਫੌਜ ਦੁਆਰਾ ਇਹ ਜਿਹੜਾ ਆ ਇਹ ਇਹ ਜਿਹੜੀ ਨਸ਼ਟ ਕੀਤੀ ਗਈ ਹੈ ਔਰ ਦੋ ਟੁਕੜਿਆਂ ਦੇ ਵਿੱਚ ਇੱਥੇ ਡਿੱਗੀ ਹੈ। ਜਾਣਕਾਰੀ ਦੇ ਮੁਤਾਬਕ ਇਹ ਜਿਹੜੀ ਇਹ ਚਾਈਨਾ ਮੇਡ ਮਿਜ਼ਾਈਲ ਹੈ ਔਰ ਕੱਲ ਸ਼ਾਮ ਨੂੰ ਇਹ ਗਿਰੀ ਸੀ ਤੇ ਨਸ਼ਟ ਹੋਣ ਕਰਕੇ ਕੋਈ ਕਿਸੇ ਤਰ੍ਹਾਂ ਦਾ ਵੀ ਕੋਈ ਜਾਨੀ ਜਾਂ ਮਾਲੀ ਨੁਕਸਾਨ ਨਹੀਂ ਹੋਇਆ, ਕਿਉਂਕਿ ਇਹ ਤੁਹਾਨੂੰ ਤਸਵੀਰਾਂ ਦਿਖਾ ਰਿਹਾ, ਤੁਸੀਂ ਦੇਖ ਸਕਦੇ ਹੋ ਸਾਰੇ ਇਹ ਪਹਾੜੀਆਂ ਬੜੀਆਂ ਬੜੀਆਂ ਉੱਚੀਆਂ ਉੱਚੀਆਂ ਪਹਾੜੀਆਂ ਹੈ ਔਰ ਬਹੁਤ ਜਿੱਥੇ ਆਂਦਕ ਜਾਂਦਕ ਨਹੀਂ ਹੈ ਉਸ ਜਗ੍ਹਾ ਦੇ ਉੱਤੇ ਆ ਕੇ ਇਹ ਕਮਾਈ ਦੇ ਵੀ ਖੇਤਰ ਹੈ, ਇੱਕ ਧਾਰਮਿਕ ਸਥਾਨ ਹੈ, ਉਸ ਦੇ ਕੋਲ ਇਹ ਮ- ਆ ਕੇ ਡਿੱਗੀ ਹੈ। ਔਰ ਇਸ ਮਿਸਾਇਲ ਦਾ ਜੋ ਜਿਹੜੇ ਇਹ ਜਾਣਕਾਰੀ ਦੇ ਮੁਤਾਬਿਕ ਜਿਹੜੀ ਸੂਚਨਾ ਮਿਲੀ ਹੈ, ਇਹ ਚਾਈਨਾ ਮੇਡ ਹੈ ਔਰ ਇਹ missile Chinese P L ਪੰਦਰਾਂ B V Ram ਇਹ ਰਿਕਵਰ ਇਹ ਕੀਤੀ ਗਈ ਹੈ ਔਰ ਨੀਚਲੇ ਇਲਾਕੇ ਦੇ ਵਿੱਚ ਆ ਕੇ ਡਿੱਗੀ ਹੈ, ਕਿਸੇ ਤਰ੍ਹਾਂ ਦਾ ਨੁਕਸਾਨ ਨਹੀਂ ਹੋਇਆ ਹੈ। ਇਹ ਇੱਕ ਕਿਸਮ ਦੀ ਜਿਹੜੀ ਹੈ ਭਾਰਤ ਦੀ ਜਿਹੜੀ ਸੈਨਾ ਹੈ, ਭਾਰਤ ਫੌ- ਫੌਜ ਹੈ, ਉਹਦੀ ਇੱਕ ਸਫਲਤਾ ਹੈ, ਕਿਉਂਕਿ ਨੁਕਸਾਨ ਪਹੁੰਚਦਾ ਤੇ ਇਹ ਜਿਹੜਾ ਕਿਤੇ ਨਾ ਕਿਤੇ ਘਾਤਕ ਸਿੱਧ ਹੋ ਸਕਦੀ ਸੀ। ਤੇ ਹੋਰ ਵੀ ਤੁਹਾਨੂੰ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਇੱਥੇ ਜੇ ਕੋਈ ਉੱਚ ਅਧਿਕਾਰੀ ਗੱਲ ਕਰਦਾ ਹੈ, ਕਿਉਂਕਿ ਪੁਲਿਸ ਤੋਂ ਅਸੀਂ ਬਹੁਤ ਹੀ ਪਰਦੇ ਦੇ ਨਾਲ ਇਹ, ਕਿਉਂਕਿ ਇੱਥੇ ਪਹੁੰਚਣ ਨਹੀਂ ਦੇ ਰਹੇ ਹਾਂ, ਪਰਦੇ ਦੇ ਨਾਲ ਇੱਥੇ ਪਹੁੰਚੇ ਹਾਂ ਅਤੇ ਗੱਲ ਕਰਦੇ ਹਾਂ ਪਿੰਡ ਵਾਸੀਆਂ ਦੇ ਨਾਲ ਵੀ ਉਹਨਾਂ ਦਾ ਇਹ ਕੀ ਕਹਿਣਾ ਹੈ। ਸਹਿਯੋਗੀ ਦੀਪਕ ਦੇ ਨਾਲ ਮੈਂ Hoshiarpur ਤੋਂ ਸੁਨੀਲ ਲਾਖਾ, Punjab Tak ਲਈ।